ਸਾਧ ਸੰਗਤ ਜੀ, ਕਹਿੰਦੇ ਬਿਨ ਸਿਰ ਸੇਵ ਕਰੀਜੈ, ਮੈਂ ਸੇਵਾ ਕਰਦਾ ਰਹਾਂ। ਹੁਣ ਸਿਰ ਵੱਢਿਆ ਜਾਵੇ, ਸੇਵਾ ਕਿਵੇਂ ਹੋ ਸਕਦੀ ਹੈ? ਸਿਰ ਵੱਢਣਾ ਜ਼ਰੂਰ ਹੈ, ਦੂਜੀ ਤਲਵਾਰ ਨਾਲ ਨਹੀਂ। ਮਹਾਰਾਜ ਕਹਿੰਦੇ ਗਿਆਨ ਦੀ ਖੜਗ ਦੇ ਨਾਲ ਹਉਮੈ ਦਾ ਸਿਰ ਵੱਢਣਾ ਹੈ। ਮੈਂ ਔਰ ਮੇਰੀ ਨੂੰ ਮਾਰ ਕੇ ਮਹਾਪੁਰਸ਼ਾਂ ਦੀ ਸੇਵਾ ਕਰਨੀ ਹੈ। ਸੇਵਾ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਇੱਥੇ ਏਕ ਜਿਹੜਾ ਸ਼ਬਦ ਆਇਆ, ਇਹ ਬਹੁ ਬਚਨ ਹੈ। ਸੰਤ ਅਨੇਕ ਹੋ ਸਕਦੇ ਹੈ, ਇੱਕ ਰਾਮ, ਰਾਮ ਇੱਕੋ ਹੀ ਹੈ। ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਹੇ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਕੋਈ ਸਾਨੂੰ ਰੱਬ ਦੇ ਨਾਲ ਜੋੜ ਦਵੇ, ਗੁਰੂ ਨਾਲ ਜੋੜ ਦਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਉਹਨਾਂ ਦੇ ਚਰਨ ਘੁੱਟਾਂ, ਆਪਣੀ ਜੀਭ ਦੇ ਨਾਲ ਉਹਨਾਂ ਦੇ ਸਤਕਾਰ ਲਈ ਮਿੱਠੇ ਮਿੱਠੇ ਚੰਗੇ ਚੰਗੇ ਬੋਲ ਬੋਲਾਂ। ਦੀਜੈ ਪ੍ਰਾਣ ਅਕੋਰ, ਇਹ ਜਿੰਦੜੀ ਵੀ ਉਸ ਪਿਆਰੇ ਤੋਂ ਵਾਰ ਦੇਵਾਂ। ਜਿੰਦ ਵਾਰਨੀ ਸੌਖੀ ਨਹੀਂ ਸਾਧ ਸੰਗਤ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ 'ਚ ਖੜੇ ਨੇ। 10 ਲੱਖ ਦੀ ਫੌਜ ਦਾ ਘੇਰਾ ਪਿਆ ਹੋਇਆ। ਮਹਾਰਾਜ ਜੀ ਚਮਕੌਰ ਦੀ ਗੜ੍ਹੀ 'ਚ ਬੜੇ ਆਨੰਦ ਵਿੱਚ, ਸਾਹਿਬਜ਼ਾਦੇ ਕੋਲ ਹੈ, ਨਾਲ ਸਿੰਘ ਨੇ, 40 ਸਿੰਘ, ਦੋ ਸਾਹਿਬਜ਼ਾਦੇ 42, ਤੇ ਸਾਧ ਸੰਗਤ 43ਵੇਂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਆਪ ਹੈ। 10 ਲੱਖ ਦੀ ਫੌਜ ਨੇ ਰਾਤੋਂ ਰਾਤ ਘੇਰਾ ਪਾ ਲਿਆ। 10 ਲੱਖ ਦੀ ਫੌਜ ਨੇ ਘੇਰਾ ਪਾ ਲਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਵੇਲੇ ਸਿੰਘਾਂ ਨੂੰ ਕਹਿੰਦੇ, ਸਿੰਘੋ, ਆਰਾਮ ਕਰੋ। ਸਿੰਘ ਕਹਿੰਦੇ, ਮਹਾਰਾਜ, ਅੱਜ ਤੱਕ ਕਦੇ ਨਹੀਂ ਹੋਇਆ ਕਿ ਗੁਰੂ ਪਹਿਰਾ ਦਵੇ ਤੇ ਸਿੱਖ ਸੁੱਤੇ ਪਏ ਹੋਣ। ਮਹਾਰਾਜ ਕਹਿਣ ਲੱਗੇ, ਤੁਸੀਂ ਮੇਰੇ ਇਕੱਲੇ ਸਿੱਖ ਹੀ ਨਹੀਂ ਹੋ, ਤੁਸੀਂ ਮੇਰੇ ਪੁੱਤ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਹੀ ਸਰੂਪ ਖਾਲਸੇ ਨੂੰ ਦਿੱਤਾ। ਸਾਧ ਸੰਗਤ ਜੀ, ਬਾਜਾਂ ਵਾਲੇ ਨੇ ਕਿਹਾ, ਤੁਸੀਂ ਮੇਰੇ ਪੁੱਤਾਂ ਨਾਲੋਂ ਘੱਟ ਨਹੀਂ ਹੋ। ਇੱਕ ਪਿਤਾ ਦਾ ਫਰਜ਼ ਬਣਦਾ ਹੈ, ਉਹ ਆਪਣੀ ਔਲਾਦ ਦਾ ਧਿਆਨ ਰੱਖੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਤੁਸੀਂ ਆਰਾਮ ਕਰੋ। ਸਿੰਘ ਆਰਾਮ ਕਰਨ ਲੱਗ ਪਏ ਤੇ ਮਹਾਰਾਜ ਹੱਥ ਵਿੱਚ ਤੇਗ ਫੜ ਕੇ, ਤਲਵਾਰ ਫੜ ਕੇ, ਕਿਰਪਾਨ ਕਹਿ ਲੋ, ਤੇਗ ਕਹਿ ਲੋ, ਚੰਡੀ ਕਹਿ ਲੋ, ਸ੍ਰੀ ਸਾਹਿਬ ਕਹਿ ਲੋ, ਭਗਉਤੀ ਕਹਿ ਲੋ। ਸਾਧ ਸੰਗਤ, ਮਹਾਰਾਜ ਜੀ ਨੇ ਹੱਥ ਵਿੱਚ ਤੇਗ ਫੜ ਕੇ ਮਹਾਰਾਜ ਜੀ ਸਿੰਘ ਆਰਾਮ ਕਰਦੇ ਨੇ ਤੇ ਮਹਾਰਾਜ ਪਹਿਰਾ ਦੇ ਰਹੇ ਨੇ। ਸਾਧ ਸੰਗਤ ਜੀ, ਕੱਲੇ ਕੱਲੇ ਸਿੰਘ ਦੇ ਕੋਲ ਮਹਾਰਾਜ ਜਾਂਦੇ ਨੇ। ਜਿਸ ਜਿਸ ਹਾਲਤ ਵਿੱਚ ਸਿੰਘ ਪਏ ਨੇ। ਹੁਣ ਸਾਧ ਸੰਗਤ ਜੀ, ਪੋਹ ਦਾ ਮਹੀਨਾ, ਬਹੁਤ ਠੰਡ ਹੈ। ਕਈ ਮਹੀਨਿਆਂ ਦਾ ਭੁੱਖੇ ਨੇ, ਕੁਛ ਖਾਧਾ ਨਹੀਂ। ਸਾਧ ਸੰਗਤ, ਆਨੰਦਪੁਰ ਸਾਹਿਬ ਭੁੱਖ ਦੇ ਦੁੱਖ ਨੂੰ ਕੱਟਿਆ। ਸਰੀਰ ਕਮਜ਼ੋਰ ਹੋ ਗਏ ਸੀ, ਪਰ ਫਿਰ ਵੀ ਅੰਦਰ ਜੋਸ਼ ਭਰਿਆ ਹੋਇਆ ਸੀ। ਕਈ ਦਿਨਾਂ ਦੇ ਸੁੱਤੇ ਨਹੀਂ ਸੀ। ਆਨੰਦਪੁਰ ਵੀ ਛੱਡ ਦਿੱਤਾ। ਸਰਸਾ ਦੇ ਉਸ ਪਾਣੀ ਦੇ ਤੇਜ਼ ਬਹਾਵ ਨੇ, ਸਾਧ ਸੰਗਤ ਜੀ, ਗੁਰੂ ਜੀ ਦਾ ਪਰਿਵਾਰ ਖੇਰੂ ਖੇਰੂ ਕਰ ਦਿੱਤਾ, ਵਿਛੋੜ ਦਿੱਤਾ। ਕਈ ਤੇ ਸਰਸਾ ਦੀ ਭੇਟ ਚੜ੍ਹ ਗਏ ਤੇ ਕਈ ਸਿਰਫ 40 ਬਾਹਰ ਨਿਕਲੇ। ਅੱਜ ਪਏ ਨੇ ਮਹਾਰਾਜ ਜੀ ਦੇ ਨਜ਼ਰਾਂ ਵਿੱਚ, ਨਜ਼ਰ ਪਾਈ ਸਤਿਗੁਰੂ ਜੀ ਨੇ ਸਾਰਿਆਂ ਤੇ।
ਕਿਸੇ ਦੀ ਸੁੱਤੇ ਪਏ ਦੀ ਪੱਗ ਖੁੱਲ੍ਹੀ ਹੋਈ ਤੇ ਮਹਾਰਾਜ ਕੋਲ ਜਾ ਕੇ ਪੱਗ ਠੀਕ ਕਰਦੇ ਐ ਔਰ ਸਿੰਘਾਂ ਦੇ ਮੱਥੇ ਚੁੰਮਦੇ ਐ, ਕਿਸੇ ਦਾ ਹੱਥ ਚੁੰਮਦੇ ਐ। ਇੱਥੋਂ ਤੱਕ ਯੋਗੀ ਅੱਲਾ ਯਾਰ ਖਾਂ ਜੀ ਲਿਖਦੇ ਐ ਕਿ ਸਤਿਗੁਰ ਜੀ ਆਪਣੇ ਸਿੰਘਾਂ ਦੇ ਚਰਨ ਵੀ ਚੁੰਮਦੇ ਐ। ਕਿਉਂ? ਕਿਉਂਕਿ ਮਹਾਰਾਜ ਨੂੰ ਪਤਾ ਸੀ ਅੱਜ ਮੇਰੇ ਕੋਲ ਨੇ, ਕੱਲ੍ਹ ਨੂੰ ਇਹਨਾਂ ਨੇ ਮੈਦਾਨੇ ਜੰਗ ਵਿੱਚ ਜੂਝਣਾ। ਇੱਥੇ ਸੰਸਾਰ ਵਿੱਚ ਹਰ ਕੋਈ ਜੂਝਦਾ, ਕੋਈ ਬਿਮਾਰੀ ਨਾਲ ਜੂਝਦਾ, ਕੋਈ ਕਿਸੇ ਕੇਸ ਨਾਲ ਜੂਝਦਾ, ਕੋਈ ਹਰ ਤਰੀਕੇ ਨਾਲ ਜੂਝ ਰਿਹਾ। ਪਰ ਸਾਧ ਸੰਗਤ ਜੀ, ਗੁਰੂ ਕਾ ਸਿੱਖ ਵੀ ਜੂਝਦਾ। ਸੱਚ ਤੇ ਝੂਠ ਦੀ ਲੜਾਈ ਇਹ ਪਹਿਲਾਂ ਤੋਂ ਹੀ ਚੱਲੀ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੇਖਿਆ ਤੇ ਸਾਹਿਬਜ਼ਾਦੇ ਇਕੱਠੇ ਹੀ ਆਰਾਮ ਕਰਦੇ ਨੇ। ਕਲਗੀਧਰ ਨੇ ਆਪਣੇ ਪੁੱਤਰਾਂ ਦੇ ਵੀ ਮਸਤਕ ਨੂੰ ਚੁੰਮਿਆ। ਤੇ ਸਾਧ ਸੰਗਤ ਜੀ ਚੁੰਮਦੇ, ਬੜੀ ਗੌਰ ਨਾਲ ਵੇਖਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਸਿੰਘ ਆਰਾਮ ਕਰ ਰਹੇ ਸੀ, ਅੰਮ੍ਰਿਤ ਵੇਲਾ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਵਾਜ਼ ਦਿੱਤੀ, ਸਿੰਘੋ, ਅੰਮ੍ਰਿਤ ਵੇਲਾ ਹੈ, ਸੁਚੇਤ ਹੋ ਜਾਓ। ਸਿੰਘ ਸੁਚੇਤ ਹੋਏ, ਪਾਣੀ ਦਾ ਇੱਕ ਘੜਾ ਪਿਆ ਸੀ, ਉਹਦੇ ਨਾਲ ਹੀ ਸਿੰਘਾਂ ਨੇ ਆਪਣੇ ਮੂੰਹ, ਸਾਧ ਸੰਗਤ ਜੀ, ਗਿੱਲੇ ਕੀਤੇ। ਮਹਾਰਾਜ ਕਹਿੰਦੇ, ਨਿਤਨੇਮ ਦਾ ਸਮਾਂ ਹੈ, ਚਲੋ ਭਾਈ ਨਿਤਨੇਮ ਕਰੋ। ਸਾਰੇ ਸਿੰਘ ਚੌਂਕੜੇ ਲਾ ਕੇ ਬਹਿ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਬੈਠ ਗਏ। ਮਹਾਰਾਜ ਕਹਿੰਦੇ, ਪੁੱਤਰ ਅਜੀਤ ਸਿੰਘ, ਜਪਜੀ ਸਾਹਿਬ ਸੁਣਾ, ਮੇਰਾ ਦਿਲ ਕਰਦਾ ਮੈਂ ਜਪਜੀ ਸਾਹਿਬ ਸੁਣਾਂ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਜਪਜੀ ਸਾਹਿਬ ਪੜ੍ਹਿਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ, ਜੁਝਾਰ ਸਿੰਘ, ਜਾਪ ਸਾਹਿਬ ਸੁਣਾ।
ਬਾਬਾ ਜੁਝਾਰ ਸਿੰਘ ਨੇ ਜਦੋਂ ਪੜ੍ਹਿਆ ਨਾ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ। ਜਦੋਂ ਪੜ੍ਹਦੇ ਪੜ੍ਹਦੇ ਪਹੁੰਚੇ ਨਾ, ਚਤਰ ਚੱਕਰ ਵਰਤੀ, ਚਤਰ ਚੱਕਰ ਭੁਗਤੇ। ਜਿਉਂ ਜਿਉਂ ਬਾਬਾ ਜੁਝਾਰ ਸਿੰਘ ਜਾਪ ਸਾਹਿਬ ਪੜ੍ਹਦੇ ਆ ਨਾ, ਵੀਰ ਰਸ ਅੰਦਰ ਆਉਂਦਾ। ਜਾਪ ਸਾਹਿਬ ਦੀ ਬਾਣੀ ਵਿੱਚ 1100 ਵਾਰੀ ਪਰਮਾਤਮਾ ਨੂੰ ਨਮਸਕਾਰਾਂ ਕੀਤੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਆਖੋ ਸਤਨਾਮ। ਫਿਰ ਸਾਰੇ ਸਿੰਘ ਜਦੋਂ ਜੁਝਾਰ ਸਿੰਘ ਨੇ ਜਾਪ ਸਾਹਿਬ ਬੜੇ ਪ੍ਰੇਮ ਨਾਲ, ਬੜੇ ਵੀਰ ਰਸ ਨਾਲ ਗਾਇਆ, ਸਾਧ ਸੰਗਤ ਜੀ, ਪੜ੍ਹਿਆ, ਦੁਕਾਲੰ ਪਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਫਤਿਹ ਬੁਲਾਈ। ਸਾਰੇ ਸਿੰਘ ਕਹਿੰਦੇ, ਬਾਜਾਂ ਵਾਲਿਆ ਪਿਤਾ ਜੀ, ਹੁਣ ਤੁਸੀਂ ਕਿਰਪਾ ਕਰੋ। ਮਹਾਰਾਜ ਨੇ ਸਵਈਏ ਆਪਣੀ ਰਸਨਾ ਤੋਂ ਪੜ੍ਹੇ ਨਾ, ਪੜ੍ਹਿਆ ਮਹਾਰਾਜ ਨੇ, ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ ਬੈਠ ਰਹਿਓ, ਬਕ ਧਿਆਨ ਲਗਾਇਓ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਵਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ
ਸਵਈਏ ਪੜ੍ਹੇ, ਚੌਪਈ ਸਾਹਿਬ, ਆਨੰਦ ਸਾਹਿਬ। ਕਲਗੀਧਰ ਜੀ ਕਹਿੰਦੇ, ਹੁਣ ਖਾਲਸਾ ਜੀ, 1.25 ਲੱਖ ਸੇ ਏਕ ਲੜਾਊਂ ਵਾਲਾ ਬਚਨ ਪੂਰਾ ਕਰਨਾ ਹੈ। ਤੇ ਮਹਾਰਾਜ ਨੇ ਐਸਾ ਵੀਰ ਰਸ ਭਰਿਆ, ਸਾਰੇ ਸਿੰਘ ਜੋਸ਼ ਵਿੱਚ ਆ ਗਏ। ਪੰਜ ਪੰਜ ਸਿੰਘ ਇੱਕ ਜਥੇਦਾਰ। ਮਹਾਰਾਜ ਕਹਿੰਦੇ, ਅਸੀਂ 40 ਐ, ਉਧਰ 10 ਲੱਖ ਹੈ। ਅੱਜ ਸੰਸਾਰ ਦਾ ਉਹ ਇਤਿਹਾਸ ਸਿਰਜਿਆ ਜਾਏਗਾ, ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਤੇ ਸਾਧ ਸੰਗਤ ਜੀ, ਪਹਿਲਾ ਜਥਾ ਗਿਆ ਮਹਾਰਾਜ ਜੀ ਦੀ ਆਗਿਆ ਲੈ ਕੇ, ਭਾਈ ਮਦਨ ਸਿੰਘ, ਕਾਠਾ ਸਿੰਘ, ਜਿਹਨਾਂ ਗੜ੍ਹੀ ਦੇ ਦਰਵਾਜ਼ੇ ਤੇ ਖੜੇ ਸਨ। ਤੇ ਸਾਧ ਸੰਗਤ ਜੀ, ਪਹਿਲਾ ਜਥਾ ਗਿਆ, ਮੈਦਾਨੇ ਜੰਗ ਵਿੱਚ ਤਰਥੱਲੀ ਮਚਾਤੀ।
ਐਸਾ ਭਿਅੰਕਰ ਯੁੱਧ ਹੋਇਆ ਤੇ ਸਾਧ ਸੰਗਤ ਜੀ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਗੜ੍ਹੀ ਤੇ ਚੜ੍ਹੇ ਨੇ। ਨਾਹਰ ਖਾਂ ਜਿਹੜਾ ਫੌਜ ਲੈ ਕੇ ਆਇਆ ਸੀ ਨਾ, ਵਜ਼ੀਰ ਖਾਂ ਦਾ ਜਿਹੜਾ ਨਿਕਟਵਰਤੀ ਸੀ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ, ਇਹ ਜਿੰਨੇ ਵੀ ਸੀ ਸਾਰੇ, ਇਹ ਨਾਹਰ ਖਾਂ ਨੇ ਕਿਹਾ ਵੀ ਮੈਂ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਊਂ। ਖਿੱਚ ਕੇ ਕਮਾਨ ਦੀ ਤੀਰ ਛੱਡਿਆ ਤੇ ਉਹ ਤੀਰ ਨਾਹਰ ਖਾਂ ਦੀ ਪੁੜਪੁੜੀ 'ਚ ਵੱਜਿਆ। ਕਹਿੰਦੇ ਤੀਰ ਵੱਜਣ ਦੇ ਨਾਲ ਏਦਾਂ ਉਹਦੀ ਖੋਪੜੀ ਖੁੱਲ੍ਹ ਗਈ ਜਿਵੇਂ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਨੇ ਮਟਕੀ ਫੋੜੀ ਹੁੰਦੀ। ਆਖੋ ਸਤਨਾਮ।
ਵਾਹਿਗੁਰੂ।
ਬੁੜਕ ਕੇ ਥੱਲੇ ਡਿੱਗਿਆ। ਫਿਰ ਦੂਜਾ ਉਹਨਾਂ ਦਾ ਯੋਧਾ ਚੜ੍ਹਿਆ, ਮਹਾਰਾਜ ਦੇ ਹੱਥ ਗੁਰਜ ਆਇਆ, ਉਹੀ ਮਾਰਿਆ ਥੱਲੇ, ਉਹ ਵੀ ਢੇਰ ਹੋਇਆ। ਤੇ ਸਾਧ ਸੰਗਤ ਜੀ, ਫਿਰ ਖਵਾਜਾ ਮਰਦੂਦ ਆਇਆ, ਉਹਨੂੰ ਕਾਇਰ ਦੱਸਿਆ ਮਹਾਰਾਜ ਨੇ। ਜਦੋਂ ਮਹਾਰਾਜ ਦੇ ਸਾਹਮਣੇ ਹੋਇਆ ਤੇ ਮਹਾਰਾਜ ਨੇ ਅਜੇ ਤੀਰ ਕਮਾਨ ਤੇ ਰੱਖੀ ਹੀ ਸੀ, ਉਹ ਕੰਧ ਦੇ ਓਹਲੇ ਲੁਕ ਗਿਆ। ਮਹਾਰਾਜ ਕਹਿੰਦੇ, ਅਰੰਗਿਆ ਤੇਰਾ ਯੋਧਾ ਖਵਾਜਾ ਮਰਦੂਦ, ਅੱਜ ਉਹ ਜੇ ਕੰਧ ਦੇ ਓਹਲੇ ਨਾ ਲੁਕਦਾ, ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ। ਮਹਾਰਾਜ ਨੇ ਕਿਹਾ ਮੈਂ ਮਾਰ ਦੇਣਾ ਸੀ? ਕਹਿੰਦੇ ਨਹੀਂ, ਇੱਕ ਤੀਰ ਉਹਨੂੰ ਬਖਸ਼ ਦੇਣਾ ਸੀ। ਤੇ ਸਾਧ ਸੰਗਤ ਜੀ, ਉਧਰ ਜਥੇ ਜਾਂਦੇ ਐ, ਸ਼ਹੀਦ ਹੁੰਦੇ ਐ। ਜਦੋਂ ਤੀਜਾ ਜਥਾ ਚੱਲਿਆ, ਬਾਬਾ ਅਜੀਤ ਸਿੰਘ ਕਹਿੰਦੇ, ਪਿਤਾ ਜੀ, ਮੈਨੂੰ ਆਗਿਆ ਦਿਓ, ਮੈਂ ਮੈਦਾਨੇ ਜੰਗ 'ਚ ਜਾਵਾਂ। ਮਹਾਰਾਜ ਕਹਿੰਦੇ, ਪੁੱਤਰ, ਜੇ ਮੈਂ ਤੈਨੂੰ ਅੱਜ ਆਵਾਜ਼ ਮਾਰ ਕੇ ਬੁਲਾਉਂਦਾ, ਇਤਿਹਾਸ ਕੁਝ ਹੋਰ ਹੋਣਾ ਸੀ, ਪਰ ਤੂੰ ਆਪ ਮੈਦਾਨੇ ਜੰਗ ਵਿੱਚ ਜੂਝਣ ਲਈ ਆਇਆ, ਲੜਨ ਲਈ ਆਇਆ। ਤੇ ਮਹਾਰਾਜ ਜੀ ਬੜੇ ਖੁਸ਼ ਹੋਏ, ਸ਼ਸਤਰ ਬਸਤਰ ਸਜਾਏ। ਤੇ ਬਾਬਾ ਅਜੀਤ ਸਿੰਘ ਜੀ, ਸਿੰਘ ਕਹਿੰਦੇ, ਮਹਾਰਾਜ, ਸਾਹਿਬਜ਼ਾਦੇ ਨੂੰ ਰੱਖ ਲਓ, ਅਸੀਂ ਜੂਝਦੇ ਆਂ। ਕਿੰਨਾ ਪਿਆਰ ਸੀ ਆਪਸ ਵਿੱਚ। ਬਾਬਾ ਅਜੀਤ ਸਿੰਘ ਜੀ ਕਹਿੰਦੇ, ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਗਿਆ ਅਗਰ ਤੋ ਜੀਤਾ ਨਹੀਂ ਆਊਂਗਾ।
ਸਾਧ ਸੰਗਤ, ਮਹਾਰਾਜ ਕਹਿੰਦੇ, ਸਿੰਘੋ ਜਾਣ ਦਿਓ। ਤੀਜਾ ਜਥਾ ਬਾਬਾ ਅਜੀਤ ਸਿੰਘ ਜੀ ਗਏ। ਐਸਾ ਜੰਗ ਲੜਿਆ ਸਾਧ ਸੰਗਤ ਜੀ, ਮੁਗਲਾਂ ਦੇ ਕੰਨਾਂ ਨੂੰ ਹੱਥ ਲਵਾਤੇ। ਇੱਕ ਵਾਰੀ ਭੁਲੇਖਾ ਪੈ ਗਿਆ, ਕਹਿੰਦੇ ਗੁਰੂ ਗੋਬਿੰਦ ਸਿੰਘ ਆ ਗਿਆ। ਪਰ ਜਦੋਂ ਪਤਾ ਲੱਗ ਗਿਆ ਕਿ ਉਹਨਾਂ ਦਾ ਵੱਡਾ ਬੇਟਾ ਹੈ, ਫਿਰ ਸਾਧ ਸੰਗਤ ਜੀ ਕਹਿੰਦੇ ਨੇ 3 ਘੰਟੇ ਰੋਜ਼ ਦਾ ਉਹਨਾਂ ਦਾ ਅਭਿਆਸ ਸੀ ਬਾਬਾ ਅਜੀਤ ਸਿੰਘ ਜੀ ਦਾ, ਸ਼ਸਤਰਾਂ ਦਾ ਅਭਿਆਸ। ਪਰ ਲਗਾਤਾਰ ਬਾਬਾ ਅਜੀਤ ਸਿੰਘ ਜੀ 4-5 ਘੰਟੇ ਲੜੇ ਲਗਾਤਾਰ। ਸਾਧ ਸੰਗਤ ਜੀ, ਮੈਦਾਨੇ ਜੰਗ 'ਚ ਲਗਾਤਾਰ 5 ਘੰਟੇ ਲੜੇ। ਲੜਦਿਆਂ ਲੜਦਿਆਂ ਉਹਨਾਂ ਦੇ ਸ਼ਸਤਰ ਟੁੱਟ ਜਾਂਦੇ ਐ ਤੇ ਬਾਬਾ ਅਜੀਤ ਸਿੰਘ ਜੀ ਵੱਡੇ ਘੇਰੇ ਵਿੱਚ ਜ਼ਾਲਮਾਂ ਵੱਲੋਂ ਸ਼ਹੀਦ ਕੀਤੇ ਜਾਂਦੇ ਐ। ਤੇ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਮੁਖ ਕਰਕੇ ਹੱਥ ਜੋੜ ਕੇ ਫਤਿਹ ਬੁਲਾਤੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੋ ਜਿਹਾ ਪਿਤਾ, ਜਾਣਾ ਸਾਰਿਆਂ ਨੇ ਦੁਨੀਆ ਤੋਂ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿੱਡਾ ਵੱਡਾ ਜਿਗਰਾ। ਤੇ ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਜੀ ਨੇ ਜਦ ਸ਼ਹੀਦੀ ਪ੍ਰਾਪਤ ਕਰ ਲਈ, ਮਹਾਰਾਜ ਗੜ੍ਹੀ ਤੋਂ ਚੜ੍ਹ ਕੇ ਵੇਖਦੇ ਨੇ। ਦਇਆ ਸਿੰਘ ਕਹਿੰਦਾ, ਮਹਾਰਾਜ ਕੀ ਵੇਖਦੇ ਹੋ? ਤੀਰ ਵੇਖੋ ਕਿੰਨੇ ਆ ਰਹੇ ਨੇ, ਆਕਾਸ਼ ਦੇ ਤਾਰੇ ਗਿਣੇ ਜਾ ਸਕਦੇ, ਪਰ ਜਿੰਨੇ ਤੀਰ ਆ ਰਹੇ ਨੇ ਮਹਾਰਾਜ ਜੀ, ਉਹਨਾਂ ਦੀ ਕੋਈ ਗਿਣਤੀ ਨਹੀਂ। ਮਹਾਰਾਜ ਕਹਿੰਦੇ, ਦਇਆ ਸਿੰਘਾ, ਮੈਂ ਵੇਖਣਾ ਚਾਹੁੰਦਾ ਮੇਰਾ ਅਜੀਤ ਸਿੰਘ ਕਿੱਦਾਂ ਸ਼ਹੀਦ ਹੁੰਦਾ, ਕਿਹੜਾ ਸ਼ਸਤਰ ਉਹਦੀ ਬਾਂਹ ਨੂੰ ਕੱਟੂਗਾ, ਕਿਹੜਾ ਨੇਜਾ ਉਹਦੀ ਹਿੱਕ 'ਚ ਵੱਜੂਗਾ, ਮੈਂ ਵੇਖਣਾ ਮੇਰਾ ਅਜੀਤ ਸਿੰਘ ਕਿਵੇਂ ਸ਼ਹੀਦ ਹੁੰਦਾ। ਜਦ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੈਕਾਰਾ ਛੱਡਿਆ। ਜਦੋਂ ਥੱਲੇ ਆਏ ਨਾ, 14 ਸਾਲ ਦਾ ਪੁੱਤਰ ਬਾਬਾ ਜੁਝਾਰ ਸਿੰਘ ਕਹਿੰਦਾ, ਪਿਤਾ ਜੀ ਮੈਨੂੰ ਵੀ ਆਗਿਆ ਦਿਓ। ਕਹਿੰਦਾ, भाई से बिछड़ के हमें जीना नहीं आता, खाना नहीं, पीना नहीं, सोना नहीं भाता। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਬੇਟਾ ਤੈਨੂੰ ਲੜਨਾ ਤੇ ਆਉਂਦਾ ਨਹੀਂ। ਕਹਿੰਦੇ, ਪਿਤਾ ਜੀ ਲੜਨਾ ਨਹੀਂ ਆਉਂਦਾ, ਮਰਨਾ ਤੇ ਆਉਂਦਾ ਹੈ ਨਾ। ਇੱਕ ਪਾਸੇ ਉਹ ਸੀ ਜਿਹੜੇ ਕਹਿੰਦੇ ਅਸੀਂ ਲੜਾਂਗੇ, ਸਾਨੂੰ ਇਨਾਮ ਮਿਲੂਗਾ।
ਲਾਲਚ ਦਿੱਤੇ ਸੀ ਤੁਹਾਨੂੰ ਸੁਰਗ 'ਚ ਹੀਰਾਂ ਹੂਰਾਂ ਮਿਲਣਗੀਆਂ, ਤੁਹਾਡੇ ਵੱਡੇ ਅਹੁਦੇ ਤੁਹਾਨੂੰ ਮਿਲਣਗੇ। ਤੇ ਸਾਧ ਸੰਗਤ ਦੇ ਦੂਜੇ ਪਾਸੇ ਜਿਹੜੇ ਮਹਾਰਾਜ ਦੇ ਨਾਲ ਸੀ, ਉਹ ਕਹਿੰਦੇ ਅਸੀਂ ਤੇ ਮਰਨਾ, ਜਦੋਂ ਅਸੀਂ ਮਰੀਏ ਸਾਡਾ ਗੁਰੂ ਪਿਤਾ ਸਾਹਮਣੇ ਵੇਖੇ। ਤੇ ਸਾਧ ਸੰਗਤ ਜੀ, ਸੱਚੀ ਗੱਲ ਹੈ, ਜਦੋਂ ਸਿੰਘ ਸ਼ਹੀਦ ਹੁੰਦੇ ਆ ਨਾ, ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਆਖੋ ਸਤਨਾਮ
ਵਾਹਿਗੁਰੂ।
ਤੇ ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ, ਬਾਬਾ ਜੁਝਾਰ ਸਿੰਘ ਜੀ ਜਦੋਂ ਗੜ੍ਹੀ ਤੋਂ ਬਾਹਰ ਨਿਕਲਣ ਲੱਗੇ ਨਾ, ਬਾਹਰ ਹੀ ਘੇਰੇ ਗਏ ਤੇ ਮਹਾਰਾਜ ਗੜ੍ਹੀ ਤੇ ਚੜ੍ਹੇ, ਤੀਰਾਂ ਦੀ ਬਾਰਿਸ਼ ਕਰ ਦਿੱਤੀ। ਐ ਮਾਨੋ ਜਿਵੇਂ ਤੀਰਾਂ ਦੀ ਛਾਵੇਂ ਜੁਝਾਰ ਸਿੰਘ ਨੂੰ ਐ ਮੈਦਾਨੇ ਜੰਗ ਦੇ ਵਿੱਚ ਛੱਡ ਦਿੱਤਾ। ਉੱਥੇ ਲੜਦੇ ਨੇ ਬਾਬਾ ਜੁਝਾਰ ਸਿੰਘ। ਤੇ ਸਾਧ ਸੰਗਤ ਜੀ, ਸ਼ਹੀਦ ਹੁੰਦੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿੱਡਾ ਵੱਡਾ ਜਿਗਰਾ, ਫਿਰ ਮਹਾਰਾਜ ਜੈਕਾਰੇ ਲਾਉਂਦੇ ਆ। ਸਾਧ ਸੰਗਤ ਜੀ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਜਥੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੰਘੋ, ਕੱਲ੍ਹ ਦਾ ਜਿਹੜਾ ਸੂਰਜ ਚੜ੍ਹੂਗਾ, ਕੱਲ੍ਹ ਨੂੰ ਮੈਂ ਮੈਦਾਨੇ ਜੰਗ 'ਚ ਜਾਊਂਗਾ। ਸਿੰਘ ਕਹਿੰਦੇ, ਮਹਾਰਾਜ, ਸਾਨੂੰ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ। ਮਹਾਰਾਜ, ਤੁਸੀਂ ਕਿਰਪਾ ਕਰੋ, ਸਾਨੂੰ ਆਗਿਆ ਦਿਓ, ਤੁਸੀਂ ਜੰਗ 'ਚ ਨਹੀਂ ਜਾਣਾ। ਜਦੋਂ ਮਹਾਰਾਜ ਨਹੀਂ ਮੰਨੇ, ਸਿੰਘ ਕਹਿੰਦੇ, ਮਹਾਰਾਜ, ਫਿਰ ਤੁਹਾਡੇ ਬਣਾਏ ਕਾਨੂੰਨ ਦੇ ਅਨੁਸਾਰ ਅਸੀਂ ਪੰਜ ਸਿੰਘ ਤੁਹਾਨੂੰ ਬੇਨਤੀ ਕਰਦੇ ਹਾਂ। ਮਹਾਰਾਜ ਕਹਿੰਦੇ, ਪੰਜਾਂ ਦੀ ਬੇਨਤੀ ਨਹੀਂ ਹੁੰਦੀ, ਪੰਜਾਂ ਦਾ ਹੁਕਮ ਹੁੰਦਾ, ਹੁਕਮ ਕਰੋ। ਕਹਿੰਦੇ, ਮਹਾਰਾਜ, ਗੜ੍ਹੀ ਛੱਡ ਕੇ ਜਾਓ ਤੁਸੀਂ। ਮਹਾਰਾਜ ਕਹਿੰਦੇ, ਖਾਲਸਾ ਜੀ, ਜਾਣਾ ਤੇ ਨਹੀਂ ਸੀ, ਪਰ ਤੁਹਾਡਾ ਹੁਕਮ ਸਿਰ ਮੱਥੇ, ਜਾਊਂਗਾ। ਮਹਾਰਾਜ ਕਹਿੰਦੇ, ਮੈਂ ਕਾਇਰਾਂ ਵਾਂਗ ਨਹੀਂ ਜਾਣਾ। ਮਹਾਰਾਜ ਜਾਣ ਲੱਗੇ। ਭਾਈ ਸੰਗਤ ਸਿੰਘ ਇੱਕ ਪਾਸੇ ਬੈਠਾ ਸੀ, ਆਵਾਜ਼ ਦਿੱਤੀ, ਸੰਗਤ ਸਿੰਘ। ਉਹਦੀ ਸ਼ਕਲ ਮਿਲਦੀ ਸੀ। ਮਹਾਰਾਜ ਨੇ ਸੰਗਤ ਸਿੰਘ ਨੂੰ ਆਪਣੀ ਪੋਸ਼ਾਕ ਪਹਿਨਾ ਦਿੱਤੀ।
ਸਾਧ ਸੰਗਤ ਜੀ, ਆਪਣੀ ਕਲਗੀ ਲਾਹ ਕੇ ਸੰਗਤ ਸਿੰਘ ਦੇ ਸੀਸ ਤੇ ਸਜਾਤੀ। ਕਹਿੰਦੇ, ਖਾਲਸਾ ਜੀ, ਰਾਜ ਮੈਂ ਤੁਹਾਨੂੰ ਪਹਿਲੇ ਹੀ ਦੇ ਦਿੱਤਾ ਹੈ, ਆਹ ਤਾਜ ਸੀ ਮੇਰੇ ਕੋਲੇ ਵੀ ਤੁਹਾਨੂੰ ਦੇ ਦਿੱਤਾ ਹੈ। ਪੰਥ ਬਸੈ ਮੈਂ ਉਜੜਾਂ ਮਨ ਚਾਉ ਘਨੇਰਾ। ਕਹਿੰਦੇ, ਖਾਲਸਾ ਜੀ, ਚੰਗਾ ਹੁਣ ਚੱਲਦੇ ਆਂ। ਮਿਆਨ ਤੋਂ ਬਗੈਰ ਸ਼੍ਰੀ ਸਾਹਿਬ ਸੀ, ਹੱਥ 'ਚ ਫੜ ਕੇ ਮਹਾਰਾਜ ਤੁਰਨ ਲੱਗੇ। ਜਾਂਦੇ ਜਾਂਦੇ ਆਪਣੀ ਜੁੱਤੀ ਵੀ ਲਾਹ ਗਏ, ਜੋੜਾ ਲਾਹਤਾ। ਕਿਉਂ ਲਾਹਿਆ? ਮਹਾਰਾਜ ਨੂੰ ਪਤਾ ਸੀ ਜਿੱਥੇ ਤੁਰਕਾਂ ਦੇ ਸਰੀਰ ਪਏ, ਉੱਥੇ ਮੇਰੇ ਸਿੰਘਾਂ ਦੇ ਸਰੀਰ ਪਏ ਨੇ। ਹੋ ਸਕਦਾ ਕਿਸੇ ਸ਼ਹੀਦ ਸਿੰਘ ਦੇ ਕੇਸ ਖੁੱਲ੍ਹੇ ਹੋਣ, ਕਿਤੇ ਮੇਰੀ ਜੁੱਤੀ ਉਹਨਾਂ ਦੇ ਕੇਸਾਂ ਤੇ ਨਾ ਰੱਖੀ ਜਾਵੇ। ਮਹਾਰਾਜ ਨੇ ਇਸ ਕਰਕੇ ਜੋੜਾ ਲਾਹ ਦਿੱਤਾ ਸੀ। ਨੰਗੇ ਪੈਰੀਂ ਸਤਿਗੁਰੂ ਜੀ ਮੈਦਾਨੇ ਜੰਗ ਚੋਂ ਜਾ ਰਹੇ ਨੇ ਤੇ ਤਾੜੀ ਮਾਰੀ ਮਹਾਰਾਜ ਨੇ। ਤਾੜੀ ਮਾਰੀ, ਫਾਰਸੀ ਚ ਜੈਕਾਰਾ ਛੱਡਿਆ, ਪੀਰੇ ਹਿੰਦ ਮੀਰਵਦ। ਹਿੰਦ ਦਾ ਪੀਰ ਜਾ ਰਿਹਾ, ਕਿਸੇ ਚ ਤਾਕਤ ਹੈ ਤੇ ਰੋਕ ਲਓ। ਮੁਗਲਾਂ ਨੂੰ ਭਾਜੜ ਪੈ ਗਈ। ਤੇ ਸਾਧ ਸੰਗਤ ਜੀ, ਜਦੋਂ ਮਹਾਰਾਜ ਜਾ ਰਹੇ ਨੇ ਨਾ, ਇੱਕ ਬਿੱਜਲ ਦੀ ਲਸ਼ਕੋਰ ਪੈਂਦੀ ਹੈ। ਮੈਂ ਉਹ 2 ਕੁ ਮਿੰਟ ਦਾ ਨਕਸ਼ਾ ਖਿੱਚ ਕੇ ਆਪ ਜੀ ਮਹਿਸੂਸ ਕਰਿਓ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਾ ਰਹੇ ਨੇ ਤੇ ਬਿੱਜਲ ਦੀ ਲਸ਼ਕੋਰ ਪੈਂਦੀ ਹੈ। ਉਹ ਜਿਹੜੀ ਥੋੜ੍ਹੀ ਜਿਹੀ ਰੋਸ਼ਨੀ ਹੁੰਦੀ ਹੈ ਨਾ, ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਪਈ ਜਾ ਦਾਤਾਰ ਦੀ। ਉਹ ਪੱਟਾਂ ਉੱਤੇ ਲਾਸ਼ ਲਈ ਬੈਠਾ ਸੀ ਜੁਝਾਰ ਦੀ।
ਮਹਾਰਾਜ ਨੇ ਵੇਖਿਆ ਉਹ ਰੋਸ਼ਨੀ ਦੇ ਵਿੱਚ ਦਇਆ ਸਿੰਘ ਬੈਠਾ ਬਾਬਾ ਜੁਝਾਰ ਸਿੰਘ ਜੀ ਦੀ ਲਾਸ਼ ਆਪਣੇ ਪੱਟਾਂ 'ਚ ਲੈ ਕੇ। ਮਹਾਰਾਜ ਜੀ ਨੇ ਐ ਕੋਲ ਨਹੀਂ ਖੜੇ, ਐ ਕੋਲ ਦੀ ਲੰਘ ਗਏ। ਤੇ ਸਾਧ ਸੰਗਤ ਜੀ, ਦਇਆ ਸਿੰਘ ਵੱਲ ਨਿਗਾਹ ਦਾਤਾਰ ਦੀ, ਉਹ ਪੱਟਾਂ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ। ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਭਾਈ ਦਇਆ ਸਿੰਘ ਨੇ ਵੇਖਿਆ, ਮਹਾਰਾਜ ਨੇ ਇੱਕ ਵਾਰੀ ਵੇਖਿਆ ਤੇ ਐ ਕੋਲ ਲੰਘੇ ਜਿੱਦਾਂ ਜਾਣਦੇ ਨਹੀਂ ਹੁੰਦੇ। ਫਿਰ ਦਇਆ ਸਿੰਘ ਜੀ ਨੇ ਆਵਾਜ਼ ਮਾਰੀ ਪਿੱਛੋਂ, ਕਲਗੀਆਂ ਵਾਲਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਇੱਕ ਵਾਰੀ ਝੁੱਕ ਕੇ ਦਾਤਾ ਜੀ।